ਸੜਕਾਂ ਤੇ ਖੜੇ ਗੰਦੇ ਪਾਣੀ ਨੇ ਪਿੰਡ ਨਗਰ ਦੇ ਵਿੱਚ ਇੱਕ ਔਰਤ ਦੀ ਜਾਨ ਲੈ ਲਈ। ਗੰਨੇ ਪਿੰਡ ਨੂੰ ਜਦੋਂ ਤੁਸੀਂ ਫਿਲੌਰ ਤੋਂ ਆਉਂਦੇ ਹੋ ਤੇ ਉਸ ਵੇਲੇ ਵੀ ਤੁਹਾਨੂੰ ਸੜਕ ਦੇ ਇੱਕ ਕਿਨਾਰੇ ਤੇ ਪਾਣੀ ਖੜਿਆ ਮਿਲੇਗਾ। ਇਹ ਗੰਦੇ ਪਾਣੀ ਦੇ ਨਿਕਾਸ ਦੀਆਂ ਸਾਰੀਆਂ ਸਮੱਸਿਆਵਾਂ ਪਿਛਲੇ ਦੋ ਢਾਈ ਮਹੀਨਿਆਂ ਤੋਂ ਨਗਰ ਪਿੰਡ ਵਿੱਚ ਵੀ ਗੰਦਾ ਪਾਣੀ ਸੜਕ ਤੇ ਖੜਾ ਸੀ, ਜਿਸ ਨੇ ਪਰਮਜੀਤ ਕੌਰ ਦੀ ਜਾਨ ਲੈ ਲਈ ਹੈ। ਦੂਸਰਾ ਮੁੱਦਾ ਵੋਟਾਂ ਨੂੰ ਲੈ ਕੇ ਹੈ। ਵੋਟਾਂ ਦੇ ਮੁੱਦੇ ਤੇ ਗੱਲ ਕਰਾਂਗੇ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਲੀਡਰਾਂ ਦੇ ਘਰਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਆਉਂਦਕ ਜਾਂਦਕ ਭਾਰੀ ਹੈ, ਉੱਥੇ ਫਿਲੌਰ ਦੀ ਕਾਂਗਰਸ ਦੇ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਦੋ ਧੜਿਆਂ ਵਿੱਚ ਕਹਿ ਸਕਦੇ ਹਾਂ ਧੜੇਬੰਦੀ ਜਿਹੜੀ ਆ ਪਹਿਲਾਂ ਨਾਲੋਂ ਵੀ ਵੱਧ ਗਈ ਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਦੋਸਤੋ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online. ਫਿਲੌਰ ਨਜ਼ਦੀਕ ਪਿੰਡ ਨਗਰ, ਜਿੱਥੇ ਸੜਕ ਤੇ ਇਸ ਪਿੰਡ ਦਾ ਗੰਦਾ ਪਾਣੀ ਪਿਛਲੇ ਦੋ ਢਾਈ ਮਹੀਨੇ ਤੋਂ ਖੜਾ ਹੈ। ਨਿਕਾਸ ਨਾ ਹੋਣ ਕੇ ਤਾਂਹੀਓ ਇੱਥੇ ਸੜਕ ਜਿਹੜੀ ਆ ਉਹ ਨਦੀ ਦਾ ਰੂਪ ਧਾਰਨ ਕਰ ਚੁੱਕੀ ਹੈ, ਜਿੱਥੇ ਨਾਲ ਦੇ ਖੇਤਾਂ ਵਾਲਿਆਂ ਨੇ ਖੇਤਾਂ ਵਿੱਚ ਪਾਣੀ ਪੈਣ ਤੋਂ ਵੱਟ ਲਾਉਣੀ ਸੁਭਾਵਿਕ ਹੈ। ਉੱਥੇ ਹੀ ਅੱਜ ਸ਼ਾਮੀ ਪਰਮਜੀਤ ਕੌਰ ਚਾਲੀ ਸਾਲ ਉਮਰ, ਨੇੜੇ ਇੰਦਰਾ ਕਲੋਨੀ ਵਿੱਚ ਰਹਿ ਰਹੀ, ਜਿਹੜੀ ਇਹ ਵੀ ਇੱਥੋਂ ਲੰਘ ਰਹੀ ਸੀ। ਇਸ ਦੌਰਾਨ ਇੱਕ ਟਰੱਕ ਨੇ ਇਸ ਮੋਟਰਸਾਈਕਲ ਨੂੰ ਕੁਚਲ ਦਿੱਤਾ, ਜਿਸ ਤੇ ਮੋਟਰਸਾਈਕਲ ਇਸ ਪਰਮਜੀਤ ਕੌਰ ਦੀ ਮੌਕੇ ਤੇ ਮੌਤ ਹੋ ਗਈ। ਨਗਰ ਪਿੰਡ ਦੀ ਇਸ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ, ਇਸ ਔਰਤ ਦੀ ਲਾਸ਼ ਨੂੰ ਲੈ ਕੇ ਲੋਕ ਸ਼ਾਮ ਤੋਂ ਸੜਕ ਤੇ ਸੜਕ ਜਾਮ ਕਰਕੇ ਇਸ ਕਰਕੇ ਬੈਠੇ ਹੈ ਕਿਉਂਕਿ ਨਗਰ ਪੰਚਾਇਤ, ਨਗਰ ਪਿੰਡ ਦੀ ਪੰਚਾਇਤ ਜੋ ਆਪਣੀ ਪੰਚਾਇਤੀ ਜ਼ਮੀਨ ਵਿੱਚ ਪਾਣੀ ਪਾਉਣ ਦੇ ਪਿਛਲੇ ਦਿਨਾਂ ਤੋਂ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਕਰਨ ਦੇ ਬਾਵਜੂਦ ਵੀ ਇੱਥੇ ਪਾਣੀ ਪੈ ਨਹੀਂ ਰਿਹਾ, ਜਿਸ ਲਈ ਪੰਚਾਇਤ ਚਾਹੁੰਦੀ ਆ ਕਿ ਉਸਦੀ ਮਦਦ ਪ੍ਰਸ਼ਾਸਨ ਕਰੇ, ਪਰ ਇਸ ਪਾਣੀ ਦਾ ਕੋਈ ਢੁਕਵਾਂ ਹੱਲ ਨਹੀਂ ਨਿਕਲ ਰਿਹਾ। ਜੇ ਤੁਸੀਂ ਨਵਾਂ ਸ਼ਹਿਰ ਰੋਡ ਨੂੰ ਜਾਂਦੇ ਹੋ ਤੇ ਨਗਰ 'ਚ ਪਾਣੀ ਖੜਾ, ਜੇ ਤੁਸੀਂ ਤਲਵਣ ਵਾਲੀ ਸਾਈਡ ਨੂੰ ਆਉਣਾ ਤੇ ਇਹ ਪਾਣੀ ਫਿਲੌਰੋਂ ਨਿਕਲ ਕੇ ਗੰਨੇ ਪਿੰਡ ਵੱਲ ਨੂੰ ਵੀ ਸੜਕ ਤੇ ਖੜਾ, ਜਿਸ ਤੋਂ ਇਹ ਸਾਫ਼ ਲੱਗਦਾ ਕਿ ਐਸ ਡੀ ਐਮ ਫਿਲੌਰ ਜਾਂ ਬੀ ਡੀ ਓ ਫਿਲੌਰ ਇਹਨਾਂ ਸੜਕਾਂ ਤੇ ਖੜ੍ਹੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਕਰ ਸਕਿਆ। ਜੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਗੱਲ ਕੀਤੀ ਜਾਵੇ, ਲੰਘਦੇ ਉਹ ਵੀ ਇਹਨਾਂ ਸੜਕਾਂ ਤੋਂ ਆ। ਅੱਜ ਇੱਕ ਕੀਮਤੀ ਜਾਨ ਇਸ ਖੜ੍ਹੇ ਪਾਣੀ ਨੇ ਲੈ ਲਈ ਹੈ। ਕੀ ਇਸ ਪਾਣੀ ਦਾ ਹੱਲ ਹੋਊਗਾ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੂ। ਆਓ ਗੱਲ ਕਰ ਲੈਂਦੇ ਹਾਂ। ਫਿਲੌਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਦੋ ਧੜਿਆਂ ਦੇ ਵਿੱਚ ਜਿਹੜੀ ਆ ਉਹ ਖਿੱਚੋਤਾਣ ਵੱਧ ਗਈ ਹੈ। ਇੱਕ ਪਾਸੇ ਇੱਥੋਂ ਕਾਂਗਰਸ ਦੇ ਵਿਧਾਇਕ ਚੌਧਰੀ ਵਿਕਰਮ, ਉਹਨਾਂ ਦੀ ਪਾਰਟੀ ਦੇ ਹੀ ਚਰਨਜੀਤ ਸਿੰਘ ਚੰਨੀ ਦੇ ਬੇਟੇ ਨੇ ਲੰਘੇ ਕੱਲ੍ਹ ਇੱਥੇ ਇੱਕ ਆਪਣੇ ਸਮਰਥਕਾਂ ਨੂੰ ਲੈ ਕੇ ਮੀਟਿੰਗ ਕੀਤੀ ਹੈ। ਦੋਵੇਂ ਧੜੇ ਆਪੋ ਆਪਣੇ ਉਮੀਦਵਾਰ ਖੜ੍ਹੇ ਕਰਨ ਲਈ ਪਿੰਡਾਂ ਵਿੱਚ ਵਿਚਰ ਰਹੇ ਆ। ਹੁਣ ਦੇਖਣਾ ਇਹ ਹੈ ਕਿ ਦੋਵੇਂ ਧੜਿਆਂ ਚੋਂ ਪਾਰਟੀ ਚੋਣ ਨਿਸ਼ਾਨ ਦੇ ਲੈਟਰ ਕਿਸ ਧੜੇ ਨੂੰ ਲਾਉਣ ਦਾ ਜਿਹੜਾ ਆ ਹਾਈ ਕਮਾਂਡ ਵੱਲੋਂ ਹੁਕਮ ਹੁੰਦਾ ਹੈ। ਇਸ ਗੁੱਟਬਾਜੀ ਦੀ ਸਿੱਧੋ ਸਿੱਧੀ ਜੇ ਕਹਿ ਲਿਆ ਜਾਵੇ ਸਪੋਰਟ ਉੱਥੇ ਮਿਲੇਗੀ ਸੱਤਾ ਧਿਰ ਨੂੰ, ਜੇ ਅਗਰ ਇਹ ਦੋਵੇਂ ਧੜੇ ਇਕੱਠਿਆਂ ਨਾ ਚੱਲੇ। ਇਹ ਤੋਂ ਪਹਿਲਾਂ ਇਹ ਕਾਂਗਰਸ ਦੇ ਧੜੇ ਲੋਕ ਸਭਾ ਚੋਣਾਂ ਵੇਲੇ ਵੀ ਇਸੇ ਤਰ੍ਹਾਂ ਥਾਂ ਥਾਈਂ ਖੜ੍ਹ ਗਏ ਸੀ। ਇਸ ਦੇ ਬਾਵਜੂਦ ਵੀ ਚਰਨਜੀਤ ਸਿੰਘ ਚੰਨੀ ਇੱਥੋਂ ਵੱਡੀ ਲੀਡ ਨਾਲ ਚੋਣ ਜਿੱਤ ਗਿਆ ਸੀ। ਹੁਣ ਇਹਨਾਂ ਚੋਣਾਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਚਾਹੇ ਹਲਕਾ ਫਿਲੌਰ ਦੀ ਗੱਲ ਕਰ ਲਓ, ਚਾਹੇ ਹਲਕਾ ਨਕੋਦਰ ਦੀ ਗੱਲ ਕਰ ਲਓ, ਸਾਰੀਆਂ ਪਾਰਟੀਆਂ ਦੇ ਆਗੂ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਿਛਲੇ ਦਿਨਾਂ ਤੋਂ ਆਉਂਦਕ ਜਾਂਦਕ ਇਸ ਕਰਕੇ ਵਧੀ ਆ ਕਿ ਇਹਨਾਂ ਵੋਟਾਂ ਦੇ ਵਿੱਚ ਖੜ੍ਹੇ ਹੋਣ ਵਾਲੇ ਉਮੀਦਵਾਰ ਜਾਂ ਉਮੀਦਵਾਰਾਂ ਨੂੰ ਖੜ੍ਹੇ ਕਰਨ ਵਾਲੇ ਆਗੂ ਭਰੋਸਾ ਲੈ ਕੇ ਆਉਂਦੇ ਆ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਖੜ੍ਹੇ ਕਰਨੇ ਆ। ਜੇ ਇੱਥੇ ਇਹ ਜ਼ਿਕਰ ਕੀਤਾ ਜਾਵੇ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕੀ ਜ਼ੋਨ ਨੇ, ਇਹਨਾਂ ਇੱਕੀ ਜ਼ੋਨਾਂ ਦੇ ਵਿੱਚ ਤੁਹਾਨੂੰ ਇਹ ਦੱਸਣਾ ਬਹੁਤ ਜ਼ਰੂਰੀ ਆ ਕਿ ਇੱਕੀ ਜ਼ੋਨਾਂ ਦੇ ਵਿੱਚ ਕਿਹੜੇ ਕਿਹੜੇ ਜ਼ੋਨ 'ਤੇ ਕਿੰਨੀਆਂ ਕਿੰਨੀਆਂ ਦੋਸਤੋ ਸੰਮਤੀਆਂ ਆ। ਆਓ ਇਹਦਾ ਜ਼ਿਕਰ ਕਰ ਲੈਂਦੇ ਹਾਂ। ਇੱਕੀ ਜ਼ੋਨਾਂ ਦੇ ਵਿੱਚ ਜਲੰਧਰ ਪੂਰਬੀ ਦੇ ਬਲਾਕ ਦੀਆਂ ਪੰਦਰਾਂ ਸੰਮਤੀਆਂ, ਆਦਮਪੁਰ ਦੇ ਪੱਚੀ, ਇਸੇ ਤਰ੍ਹਾਂ ਭੋਗਪੁਰ ਦੇ ਪੰਦਰਾਂ, ਇਹ ਤੋਂ ਅੱਗੇ ਜਲੰਧਰ ਪੱਛਮੀ ਦੇ ਉੱਨੀ, ਲੋਹੀਆਂ ਖਾਸ ਦੇ ਪੰਦਰਾਂ, ਮਹਿਤਪੁਰ ਦੇ ਪੰਦਰਾਂ, ਇਸੇ ਤਰ੍ਹਾਂ ਨੂਰਮਹਿਲ ਦੇ ਪੰਦਰਾਂ, ਫਿਲੌਰ ਦੇ ਵੀਹ, ਸ਼ਾਹਕੋਟ ਦੇ ਪੰਦਰਾਂ, ਇਸੇ ਤਰ੍ਹਾਂ ਰੁੜਕਾ ਕਲਾਂ ਦੇ ਪੰਦਰਾਂ ਅਤੇ ਨਕੋਦਰ ਦੇ ਉੱਨੀ ਜ਼ੋਨ ਹੈ ਜਿੱਥੇ ਉਮੀਦਵਾਰਾਂ ਨੇ ਚੋਣਾਂ ਲੜਨੀਆਂ। ਹੁਣ ਇਸ ਵੋਟਾਂ ਦੇ ਵਿੱਚ ਜੇ ਦੇਖਿਆ ਜਾਵੇ ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਫਿਲੌਰ ਵਿੱਚ ਦੋ ਸੜਕਾਂ ਦੇ ਉੱਤੇ ਗੰਦਾ ਪਾਣੀ ਖੜ੍ਹਾ, ਇਸ ਗੰਦੇ ਪਾਣੀ ਦਾ ਨਿਕਾਸ ਗ੍ਰਾਮ ਪੰਚਾਇਤਾਂ ਦੇ ਜ਼ਿੰਮੇ ਹੈ, ਉੱਥੇ ਹੀ ਬੀ ਡੀ ਓ ਵਿਭਾਗ ਵੀ ਬਰਾਬਰ ਦਾ ਜ਼ਿੰਮੇਵਾਰ ਹੈ। ਅੱਜ ਜਿਵੇਂ ਤੁਹਾਨੂੰ ਅੱਜ ਦੇ ਇਸ ਮੁੱਦੇ ਵਿੱਚ ਅਸੀਂ ਜ਼ਿਕਰ ਕੀਤਾ ਕਿ ਪਰਮਜੀਤ ਕੌਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸੇ ਤਰ੍ਹਾਂ ਅਜੇ ਲੰਘੇ ਪਿਛਲੇ ਦਿਨੀਂ ਜਿਵੇਂ ਬਿਲਗੇ ਦੇ ਗੰਦੇ ਪਾਣੀ ਦੇ ਨਿਕਾਸ ਲਈ ਸਰਕਾਰ ਵੱਲੋਂ ਇੱਥੇ ਟਰੀਟਮੈਂਟ ਪਲਾਂਟ ਲਗਾਇਆ ਗਿਆ, ਉਸ ਦੇ ਪਾਣੀ ਦੀ ਅੱਗੇ ਨਿਕਾਸੀ ਸਰਕਾਰ ਕਿਵੇਂ ਕਰਦੀ ਆ, ਉਹ ਅਜੇ ਗੱਲ ਜਿਹੜੀ ਆ ਅੱਧ ਵਿਚਕਾਰ ਹੀ ਹੈ। ਅਤੇ ਉੱਥੇ ਹੀ ਵੱਖ-ਵੱਖ ਪਿੰਡਾਂ ਵਿੱਚ ਹੋਰਾਂ 'ਚ ਵੀ ਜਦੋਂ ਤੁਸੀਂ ਇੱਧਰ ਉੱਧਰ ਜਾਂਦੇ ਹੋ ਤਾਂ ਤੁਹਾਨੂੰ ਰਾਹਾਂ ਦੇ ਵਿੱਚ ਇਹ ਮੁਸ਼ਕਲਾਂ ਬਣਿਆ ਪਾਣੀ ਅਕਸਰ ਤੁਹਾਨੂੰ ਜਿਹੜਾ ਆ ਉਹ ਨਜ਼ਰ ਆਵੇਗਾ। ਇਸ ਤਰ੍ਹਾਂ ਨੂਰ ਮਹਿਲ ਦੀ ਵੀ ਜੇ ਗੱਲ ਕਰ ਲਈ ਜਾਵੇ ਤਾਂ ਨੂਰ ਮਹਿਲ ਵਿੱਚ ਵੀ ਜਿਹੜਾ ਇਹ ਗੰਦਾ ਪਾਣੀ ਆ ਇਹ ਸਮੱਸਿਆ ਬਣਿਆ ਹੋਇਆ ਹੈ। ਕਈ ਵਾਰੀ ਬਹੁਤ ਸਾਰੇ ਜਿਹੜੇ ਮੋਹਤਬਰ ਵਿਅਕਤੀ ਆ ਉਹ ਸਲਾਹਾਂ ਦਿੰਦੇ ਆ ਕਿ ਸਰਕਾਰ ਨੂੰ ਚਾਹੀਦਾ ਆ ਕਿ ਜ਼ਮੀਨਾਂ ਦੇ ਵਿੱਚ ਖਾਸ ਕਰਕੇ ਸਫੈਦੇ ਵਰਗੇ ਦਰਖਤ ਲਾ ਕੇ ਉੱਥੇ ਪਾਣੀ ਪਾ ਦੇਣਾ ਚਾਹੀਦਾ। ਇਹ ਹੁਣ ਸਰਕਾਰ ਦੇ ਅਫਸਰਾਂ ਨੂੰ ਕਿਉਂ ਨਹੀਂ ਇਹ ਸਕੀਮਾਂ ਸੁੱਝਦੀਆਂ, ਇਹ ਇੱਕ ਆਪਣੇ ਆਪ ਵਿੱਚ ਸਵਾਲ ਹੈ। ਸਾਰੇ ਪਿੰਡਾਂ ਦੇ ਵਿੱਚ ਗੰਦੇ ਪਾਣੀ ਨੇ ਮੁਸ਼ਕਲ ਖੜ੍ਹੀ ਕੀਤੀ ਹੋਈ ਹੈ ਅਤੇ ਉੱਥੇ ਲੋਕਾਂ ਨੇ ਵੀ ਪਾਣੀ ਦੀ ਵਰਤੋਂ ਨੂੰ ਜਿਹੜਾ ਆ ਉਹ ਸੁਚੱਜੇ ਢੰਗ ਨਾਲ ਨਾ ਕੀਤੇ ਜਾਣ ਕਰਕੇ ਦਿਨੋਂ ਦਿਨ ਪਾਣੀ ਜਿਹੜਾ ਆ ਉਹ ਅਵਾਰਾ ਘੁੰਮ ਰਿਹਾ। ਇਸ ਪਾਣੀ ਨੇ ਕਈ ਹਾਦਸਿਆਂ ਨੂੰ ਹੁਣ ਤੱਕ ਜਨਮ ਦਿੱਤਾ। ਲੜਾਈ ਝਗੜੇ ਵੀ ਹੋ ਜਾਂਦੇ ਆ। ਜਿਵੇਂ ਨਗਰ ਦੇ ਵਿੱਚ ਅੱਜ ਮੀਡੀਆ ਸਾਹਮਣੇ ਦੱਸਿਆ ਕਿ ਇੱਕ ਪਾਸੇ ਪੰਚਾਇਤ ਜਿੱਥੇ ਪਾਣੀ ਪਾਉਣਾ ਚਾਹੁੰਦੀ ਆ, ਉੱਥੇ ਹੀ ਅਕਸਰ ਕੀ ਹੁੰਦਾ ਹੈ ਕਿ ਨੇੜਲੇ ਖੇਤਾਂ ਵਾਲੇ ਗੰਦੇ ਪਾਣੀ ਨੂੰ ਬਰਦਾਸ਼ਤ ਨਹੀਂ ਕਰਦੇ। ਇਸ ਦੀ ਸਮੱਸਿਆ ਪਿੰਡ ਮੀਓਵਾਲ ਵਿੱਚ ਵੀ ਦੇਖਣ ਨੂੰ ਮਿਲੀ ਸੀ, ਜਦੋਂ ਮੀਓਵਾਲ ਪਿੰਡ ਵਾਲਿਆਂ ਨੇ ਇਸ ਗੰਦੇ ਪਾਣੀ ਨੂੰ ਖਾਲਾ ਬਣਾ ਕੇ ਅੱਗੇ ਪੰਚਾਇਤੀ ਜ਼ਮੀਨ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉੱਥੇ ਵੀ ਨੇੜੇ ਦੇ ਖੇਤਾਂ ਵਾਲਿਆਂ ਨੇ ਇਹ ਪਾਣੀ ਨਹੀਂ ਪਾਉਣ ਦਿੱਤਾ ਸੀ। ਤੇ ਜੇ ਦੇਖਿਆ ਜਾਵੇ ਫਿਰ ਪਾਣੀ ਇਹ ਜਾਵੇ ਕਿੱਥੇ? ਅਕਸਰ ਤੁਸੀਂ ਸੁਣਿਆ ਹੋਣਾ, ਲੋਕ ਕਹਿੰਦੇ ਆ ਵੀ ਸਰਕਾਰ ਹੱਲ ਕਰੇ। ਜੇ ਸਰਕਾਰ ਹੱਲ ਕਰੇ ਤਾਂ ਕਿੱਥੇ ਕਰੇ? ਸਰਕਾਰ ਦੇ ਅਫਸਰ, ਮੋਹਤਬਾਰ ਵਿਅਕਤੀ ਪਿੰਡੋਂ ਪਿੰਡ ਜਿਹੜੇ ਆ, ਉਹ ਜਿਹੜੀ ਪਾਰਟੀ ਦਾ ਰਾਜ ਆ ਉਹ ਆਪਣੇ ਮੁਤਾਬਕ ਹੱਲ ਕਰਨਾ ਚਾਹੁੰਦੇ ਆ। ਹੱਲ ਦੂਜੀਆਂ ਪਾਰਟੀਆਂ ਦਾ ਜੇ ਰਾਜ ਹੋਵੇ ਉਹਨੇ ਵੀ ਉੱਥੇ ਕਰਨਾ ਹੁੰਦਾ। ਸਿਰਫ ਤੇ ਸਿਰਫ ਜਿਹੜੀਆਂ ਵਿਰੋਧੀ ਧਿਰਾਂ ਆ ਉਹਨਾਂ ਦਾ ਇਹ ਸਵਾਲ ਹੁੰਦਾ ਆ ਕਿ ਕੰਮ ਜਿਹੜਾ ਆ ਉਹ ਢੁਕਵਾਂ ਹੋਵੇ। ਸੋ ਦੋਸਤੋ, ਅੱਜ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਜਿੱਥੇ ਨਗਰ ਵਿੱਚ ਹਾਦਸੇ ਦੇ ਕਾਰਨ ਪਰਮਜੀਤ ਕੌਰ ਦੀ ਮੌਤ ਦੀ ਖਬਰ ਤੁਹਾਨੂੰ ਸੁਣਾਈ ਆ, ਉੱਥੇ ਹੀ ਫਿਲੌਰ ਹਲਕੇ ਦੇ ਵਿੱਚ ਕਾਂਗਰਸ ਦੀ ਧੜੇਬੰਦੀ ਦੀ ਗੱਲ ਦਾ ਮੁੱਦਾ ਤੁਹਾਡੇ ਸਾਹਮਣੇ ਪੇਸ਼ ਕੀਤਾ। ਦੋਸਤੋ, ਇਸੇ ਤਰ੍ਹਾਂ ਤੁਹਾਨੂੰ ਆਉਣ ਵਾਲੇ ਕੱਲ੍ਹ ਫਿਰ ਇੱਕ ਤੁਹਾਡੇ ਲਈ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online channel. Video ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਅੱਜ ਲਈ ਇੰਨਾ ਹੀ, ਧੰਨਵਾਦ।